ਘਰ ਦੀਆਂ ਤਸਵੀਰਾਂ ਨੇ ਉਹ ਜ਼ਰੂਰ ਦਿਖਾ। ਸੋ ਇਹ ਤਸਵੀਰਾਂ ਨੇ ਪਿੰਡ ਸਿਆੜ ਦੀਆਂ, ਜਿੱਥੇ ਕਿ ਜਿਹੜੇ ਗਲੀ ਦੇ ਵਿੱਚ ਸੱਥਰ ਵਿਛੇ ਹੋਏ ਨੇ। ਦੱਸਦੀ ਹੈ ਕਿ ਇੱਕ ਮਜ਼ਦੂਰ ਜੋ ਕਿ ਅ, ਇੱਕ ਮਹਿਲਾ ਜੋ ਕਿ ਮਜ਼ਦੂਰ
ਵੀ ਆਏ ਨਿਆਣੀ ਬਿਲਕਦੇ ਨੇ ਅੱਜ ਦੇ ਰਿਹਾ ਮੇਰਾ ਬੱਚਾ ਕਿਵੇਂ ਮੈਂ ਆ ਬਿਹਾਰੀਏ ਪਈਆਂ ਨਾ। ਹਾਏ ਆ ਜਾ ਪੁੱਤਰ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਤੇ ਮੈਂ ਹਾਂ ਸੰਜੀਵ ਲਹਿਲ। ਦੋਸਤੋ, ਮੌਜੂਦ ਹਾਂ ਰਾੜਾ ਸਾਹਿਬ ਦੇ ਨੇੜਲੇ ਪਿੰਡ ਸਿਆੜ, ਜਿੱਥੇ ਕਿ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਇੱਕ ਔਰਤ ਦਾ ਕਤਲ ਕਰ ਦਿੱਤਾ ਗਿਆ ਹੈ। ਸੋ ਮੌਜੂਦ ਹਾਂ ਰਾੜਾ ਸਾਹਿਬ ਦੇ ਨੇੜਲੇ ਪਿੰਡ ਸਿਆੜ, ਜਿੱਥੇ ਕਿ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਇੱਕ ਮਹਿਲਾ ਦਾ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ। ਸੋ ਪਿੰਡ ਵਿੱਚ ਪਹੁੰਚਿਆ, ਪਹਿਲਾਂ ਕੈਮਰਾਮੈਨ ਨੂੰ ਕਹਾਂਗਾ ਜਿਹੜੀਆਂ ਘਰ ਦੀਆਂ ਤਸਵੀਰਾਂ ਨੇ ਉਹ ਜ਼ਰੂਰ ਦਿਖਾ। ਸੋ ਇਹ ਤਸਵੀਰਾਂ ਨੇ ਪਿੰਡ ਸਿਆੜ ਦੀਆਂ, ਜਿੱਥੇ ਕਿ ਜਿਹੜੇ ਗਲੀ ਦੇ ਵਿੱਚ ਸੱਥਰ ਵਿਛੇ ਹੋਏ ਨੇ। ਦੱਸਦੀ ਹੈ ਕਿ ਇੱਕ ਮਜ਼ਦੂਰ ਜੋ ਕਿ ਅ, ਇੱਕ ਮਹਿਲਾ ਜੋ ਕਿ ਮਜ਼ਦੂਰ ਸੀ, ਉਸ ਦਾ ਕਤਲ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਕਰ ਦਿੱਤਾ ਗਿਆ ਹੈ। ਸੋ ਮੌਜੂਦ ਆ ਪਿੰਡ ਸਿਆੜ, ਉਸ ਮਹਿਲਾ ਦੇ ਘਰ ਦੇ ਬਿਲਕੁਲ ਬਾਹਰ ਖੜੇ ਆ, ਕਿਉਂਕਿ ਦੱਸ ਦਈਏ ਕਿ ਗਰੀਬ ਪਰਿਵਾਰ ਨਾਲ ਸੰਬੰਧਿਤ ਇਹ ਔਰਤ ਸੀ, ਜਿਸ ਦੇ ਘਰ ਦੇ ਵਿੱਚ ਬੈਠਣ ਲਈ ਵੀ ਜ਼ਿਆਦਾ ਥਾਂ ਨਹੀਂ, ਬਲਕਿ ਗਲੀ ਦੇ ਅੱਗੇ ਉਹ ਬਜ਼ੁਰਗ ਔਰਤਾਂ ਬੈਠੀਆਂ ਨੇ, ਅਫਸੋਸ ਕਰਨ ਦੇ ਲਈ ਪੁੱਜੀਆਂ ਨੇ। ਸੋ ਇਹ ਦ੍ਰਿਸ਼ ਪਿੰਡ ਸਿਆੜ ਦਾ ਹੈ, ਦੇ ਘਰ ਦੇ ਬਿਲਕੁਲ ਸਾਹਮਣੇ ਦਾ ਦ੍ਰਿਸ਼ ਆ, ਜਿਸ ਔਰਤ ਦਾ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ ਹੈ। ਇਸ ਵੇਲੇ ਮੇਰੇ ਨਾਲ ਜੁੜਦੇ ਨੇ ਉਸ ਮਹਿਲਾ ਦੇ, ਮ੍ਰਿਤਕ ਮਹਿਲਾ ਦੇ ਪਤੀ। ਕੀ ਕਾਰਨ ਹੈ, ਕਿਉਂ ਕਤਲ ਹੋਇਆ, ਕਿਸ ਨੇ ਕੀਤਾ, ਸੋ ਕਰਦੇ ਹਾਂ ਗੱਲਬਾਤ। ਜੁੜੇ ਰਹੋ ਤੁਸੀਂ ਡੇਲੀ ਪੋਸਟ ਦੇ ਨਾਲ। ਹਾਂਜੀ, ਕੀ ਨਾਮ ਤੁਹਾਡਾ ਜੀ ਤੁਹਾਡਾ?
ਮੇਰਾ ਨਾਮ ਗੁਰਦਾਸ ਸਿੰਘ ਰਾਜੂ ਕਹਿੰਦੇ ਜੀ,
ਰਾਜੂ ਕਹਿੰਦੇ ਆ। ਰਾਜੂ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਸਿਆੜ ਦੀ ਜੰਪਲ ਜੀ।
ਸਿਆੜ, ਠੀਕ ਹੈ। ਕੀ ਗੱਲਬਾਤ ਹੋਈ ਆ?
ਮੈਨੂੰ ਇਹ ਗੱਲਬਾਤ ਦਾ ਕੋਈ ਪਤਾ ਨਹੀਂ, ਮੈਂ ਮੈਂ ਤਾਂ ਜੀ ਕੰਮ ਤੋਂ ਆਇਆ ਸੀਗਾ, ਪੇਂਟ ਦਾ ਕੰਮ ਕਰਦਾ ਜੀ।
ਹਾਂ
ਆ ਕੇ ਬੈਠਾ ਤੇ ਤਾਂ ਬੱਚਿਆਂ ਨੇ ਪਾਣੀ ਪੂਣੀ ਦਿੱਤਾ ਅਤੇ ਮੰਮੀ ਨੇ ਕਿਸੇ ਦੇ ਘਰੇ ਰੋਟੀ ਪਕਾਉਂਦੇ ਆ, ਉਹ ਰੋਟੀ ਪਕਾਉਣ ਗਈ ਸੀ।
ਹੂੰ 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 ਹੂੰ
ਅਤੇ ਉਹ ਤੋਂ ਬਾਅਦ 'ਚ ਉਹ ਗੁੜੀਆ ਮੇਰੀ ਉਹਦੇ ਨਾਲ ਸੀਗੀ। ਜਦੋਂ ਵਾਪਸ ਆ ਗਏ ਅਤੇ ਮੈਂ ਗੁੜੀਆ ਨੂੰ ਪੁੱਛਿਆ, ਮੈਂ ਕਿਹਾ ਮੰਮੀ ਕਹਿੰਦੇ ਆਹ ਬਾਹਰ ਹੀ ਆ।
ਹੂੰ
ਜਦੋਂ ਅੰਦਰ ਆ ਗਏ ਤਾਂ ਰੋਟੀ ਉਹਨਾਂ ਦੇ ਹੱਥ 'ਚ ਫੜੀ ਹੋਈ ਸੀਗੀ, ਪਕਾ ਕੇ ਲਿਆਏ ਸੀਗੇ ਉੱਧਰੋਂ।
ਤੁਹਾਡੇ ਘਰ ਵਾਲੀ ਦੇ?
ਹਾਂਜੀ, ਮੇਰੇ ਘਰ ਇਹ ਸਾਢੇ ਛੇ ਵਜੇ ਦੀ ਗੱਲ ਆ ਜੀ ਸ਼ਾਮ ਨੂੰ।
ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਆ ਇਹ? ਅੱਛਾ ਜੀ, ਕੱਲ ਸ਼ਾਮ ਦੀ।
ਹਾਂਜੀ, ਉਹ ਤੋਂ ਬਾਅਦ 'ਚ ਉਹ ਬੈਠੇ ਸੀ ਦੋ ਮਿੰਟ ਅਤੇ ਮੈਨੂੰ ਕਹਿੰਦੇ, ਮੈਂ ਵੈਸੇ ਕੁਦਰਤੀ ਆਏ ਸੀ ਤਾਂ ਵੈਸੇ ਅੱਠ ਨੌ ਵਜੇ ਰੋਟੀ ਖਾਂਦੇ ਹਾਂ।
ਹੂੰ ਹੂੰ ਹੂੰ
ਕੱਲ੍ਹ ਮੈਂ ਜਲਦੀ ਮੰਗ ਲਈ, ਮੈਂ ਕਿਹਾ ਯਾਰ ਭੁੱਖ ਲੱਗੀ ਆ, ਸੱਤ ਵਜੇ ਸੀਗੇ ਅਤੇ ਉਹਨਾਂ ਨੇ ਮੈਨੂੰ ਰੋਟੀ ਪਾ ਕੇ ਦੇ ਦਿੱਤੀ।
ਹੂੰ ਹੂੰ ਅੱਛਾ। ਹੂੰ ਹੂੰ
ਰੋਟੀ ਪਾ ਕੇ ਉਹ ਬਾਹਰ ਆ ਗਏ ਮੈਂ ਆਪਣੀ ਰੋਟੀ ਖਾਈ ਗਿਆ, ਮੈਨੂੰ ਕੋਈ ਪਤਾ ਨਹੀਂ ਆ, ਕੋਈ ਕਿਸੇ ਵੀ ਗੱਲ ਦਾ ਕੋਈ ਪਤਾ ਨਹੀਂ।
ਹੂੰ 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 ਹੂੰ
ਔਰ ਦੁਬਾਰਾ ਬਾਹਰ ਆ ਗਏ ਨੇ। ਨੌ ਵਜੇ ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ, ਪ੍ਰਗਟ ਸਿੰਘ ਜੀ ਦਾ, ਅਤੇ ਕਹਿੰਦੇ ਵੀ ਰਾਜੂ ਭਾਜੀ ਕਿੱਥੇ ਹੋ?
ਹੂੰ ਹੂੰ ਹੂੰ
ਮੈਂ ਕਿਹਾ ਜੀ ਘਰੇ। ਕਹਿੰਦੇ ਵੀ ਘਰੇ ਕੀ ਕਰਦੇ? ਮੈਂ ਕਿਹਾ ਵੀ ਰੋਟੀ ਖਾਂਦੇ ਬੈਠੋ ਆ। ਕਹਿੰਦੇ ਕਹਿੰਦੇ ਘਰ ਦੇ ਕਿੱਥੇ ਨੇ?
ਹੂੰ
ਮੈਂ ਕਿਹਾ ਵੀ ਘਰ ਦੇ ਬਾਹਰ ਹੋਣਗੇ, ਮੈਂ ਤਾਂ ਬਾਹਰ ਨਿਕਲਿਆ ਵੀ ਨਹੀਂ ਹੈਗਾ। ਐਕਚੁਅਲੀ ਮੈਂ ਆਇਆ ਵੀ ਨਹੀਂ, ਦੋ ਘੰਟੇ ਅੰਦਰ ਹੀ ਰਿਹਾ ਜੀ।
ਹੂੰ
ਮੇਰੀ ਕੁੜੀ ਜ਼ਰੂਰ ਲੱਭਦੀ ਫਿਰੀ ਗਈ ਆ, ਬੱਚੀ ਆ ਦੀ ਬੈਠੀ ਹੈ ਜੀ, ਇਹ ਉਹਨੂੰ ਲੱਭਦੀ ਫਿਰੀ ਗਈ ਆ।
ਅੱਛਾ ਅੱਛਾ।
ਇਹਨੇ ਮੈਨੂੰ ਜਾ ਕੇ ਦੱਸਿਆ ਵੀ ਇਹ ਕਹਿੰਦਾ ਡੈਡੀ ਵੀ ਮੰਮੀ ਇੰਨਾ ਉੱਥੇ ਬਾਹਰ ਦੀਆਂ ਔਰਤਾਂ ਬੈਠੀਆਂ ਨੇ ਕਿ ਉਹਨਾਂ 'ਚ ਹੈ ਨਹੀਂ ਗੀਆਂ।
ਹੂੰ ਹੂੰ
ਅਤੇ ਮੈਂ ਕਿਹਾ ਕੋਈ ਨਹੀਂ ਪੁੱਤ, ਇੱਥੇ ਕਿਸੇ ਦੇ ਘਰੇ ਗਈ ਹੋਣੀ, ਆ ਜਾਂਦੀ ਆ।
ਹੂੰ ਹੂੰ
ਅਤੇ ਜਦ ਨਾ ਆਈ ਤਾਂ ਦੇਖਿਆ ਜਦ ਸਰਪੰਚ ਸਾਹਿਬ ਦਾ ਫੋਨ ਆਇਆ, ਕਹਿੰਦਾ ਵੀ ਵੀਰੇ ਤੂੰ ਕਿੱਥੇ? ਮੈਂ ਕਿਹਾ ਜੀ ਘਰੇ ਆ। ਕਹਿੰਦਾ ਵੀ ਮੇਰੇ ਕੋਲੇ ਆ ਜਾ ਉਰੇ।
ਹੂੰ ਹੂੰ
ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਤੇਰੇ ਘਰ ਦੇ ਮੈਂ ਹੋ ਵੀ ਹੈ ਨਹੀਂ। ਕਹਿੰਦਾ ਫਿਰ ਤੂੰ ਉਰੇ ਆ ਜਾ ਸਾਡੇ ਕੋਲ।
ਹੂੰ
ਫਿਰ ਉਹ ਤੋਂ ਬਾਅਦ 'ਚ ਉੱਥੇ ਗਏ ਅਤੇ ਉੱਥੇ ਦਾ ਜਾ ਕੇ ਹਾਲਾਤ ਦੇਖੇ, ਮੈਥੋਂ ਦੇਖੇ ਨਹੀਂ ਸੀ ਜਾਂਦੇ।
ਹੂੰ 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 ਕੀ ਹੋਇਆ ਹੋਇਆ ਸੀ ਤੁਹਾਡੀ ਔਰਤ ਦਾ? ਮਤਲਬ ਕਿਸੇ ਤੇਜ਼ ਹਥਿਆਰਾਂ ਦੇ ਨਾਲ ਵੱਢੀ ਟੁੱਕ ਕੀਤੀ ਹੋਈ ਸੀ?
ਮੈਨੂੰ ਤਾਂ ਲੱਗਦਾ ਮੈਂ ਦੇਖਣ ਨਹੀਂ ਦਿੱਤਾ ਜੀ।
ਨਹੀਂ, ਕੀ ਲੱਗਦਾ ਸੀ ਤੁਹਾਨੂੰ?
ਇੱਥੇ ਇੱਥੇ ਟੱਕ ਲੱਗਿਆ ਹੋਇਆ ਸੀਗਾ, ਸਿਰ 'ਚ ਮਾਰਿਆ ਹੋਇਆ ਸੀ ਅਤੇ ਗਲ ਦੇ ਵਿੱਚ ਚੁੰਨੀ ਪਾਈ ਸੀ।
ਹਾਂ, ਚੁੰਨੀ ਪਾਈ ਹੋਈ ਸੀ, ਠੀਕ।
ਹਾਂਜੀ, ਮੈਨੂੰ ਲੱਗਦਾ ਸ਼ਾਇਦ ਉਹਨੂੰ ਘੜੀਸਿਆ ਹੋਣਾ ਜੀ, ਕੱਪੜੇ ਪਾੜੇ।
ਕੱਪੜੇ ਸਾਰੇ ਪਾੜੇ ਹੋਏ ਸੀ।
ਹਾਂ, ਫਿਰ ਬਾਈ ਜੀ ਬੰਦੇ ਦਾ ਪਤਾ ਲੱਗ ਗਿਆ?
ਬੰਦੇ ਦਾ ਪਤਾ ਲੱਗ ਗਿਆ ਜੀ, ਪ੍ਰਵਾਸੀ ਮਜ਼ਦੂਰ ਦਾ ਨਾਮ ਬਬਲੂ ਸੀ, ਬਬਲੂ ਬਬਲੂ ਨਾਂ ਹੈ, ਹਾਂਜੀ, ਬਿਹਾਰ ਦਾ ਰਹਿਣ।
ਕੌਣ ਸੀ ਬੰਦਾ? ਬਬਲੂ ਬਿਹਾਰ ਦਾ ਰਹਿਣ ਵਾਲਾ ਉਹ? ਕਿੰਨੀ ਕੁ ਦੇਰ ਤੋਂ ਇੱਥੇ ਪਿੰਡ 'ਚ ਰਹਿ ਰਿਹਾ ਸੀ?
ਉਹਨੂੰ ਘੱਟੋ ਘੱਟ ਤੀਹ ਸਾਲ ਹੋ ਗਏ ਆ।
ਅੱਛਾ।
ਅਤੇ ਵੈਸੇ ਮੇਰੇ ਨਾਲ ਇੱਕ ਸਾਲ ਪਹਿਲਾਂ ਵਾਹ ਵਾਸਤਾ ਸੀਗਾ, ਪਰ ਮੈਨੂੰ ਇਹ ਨਹੀਂ ਸੀ ਪਤਾ ਬੰਦਾ ਇਹ ਕੰਮ ਕਰੂਗਾ।
ਹੂੰ ਹੂੰ ਹੂੰ
ਆਕਾਸ਼ ਜੀ ਸੀਗਾ ਉਹਦਾ ਨਾਮ, ਪਰ ਆਹ ਗੱਲ ਨਹੀਂ ਸੀ ਪਤਾ ਵੀ ਏਡੀ ਬੜੀ ਕਾਰਵਾਈ ਕਰ ਦੂਗਾ।
ਹੂੰ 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 ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਲਾਗ ਡਾਟ, ਕੋਈ ਲੜਾਈ ਝਗੜਾ ਤੁਹਾਡੇ ਨਾਲ?
ਮੇਰਾ ਤਾਂ ਸਾਰਾ ਕੋਈ ਲਾਗ ਡਾਟ ਨਾ, ਕੋਈ ਲੜਾਈ ਝਗੜਾ ਨਹੀਂ ਹੋਇਆ ਜੀ ਮੇਰਾ ਉਹਨਾਂ ਨਾਲ ਬਿਲਕੁਲ ਵੀ।
ਹੂੰ ਮਤਲਬ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਬੰਦੇ ਨੂੰ?
ਹਾਂਜੀ, ਕਰ ਲਿਆ ਰਾਤ ਰਾਤ ਸਾਢੇ ਤਿੰਨ ਵਜੇ ਕੀਤਾ ਜੀ। ਮੈਂ ਖੁਦ ਮੈਂ ਆਪਣੇ ਹੱਥੀਂ ਫੜਾਇਆ ਉਸ ਬੰਦੇ ਨੂੰ।
ਹੂੰ ਹੂੰ ਹੂੰ
ਉਦੋਂ ਲਾਦ ਰੂੜੀਆਂ ਅਤੇ ਉੱਥੇ ਬੈਠਾ ਸੀਗਾ ਜੀ।
ਅੱਛਾ, ਕਿਸੇ ਇੱਥੋਂ ਪੰਜ ਚਾਰ ਕਿਲੋਮੀਟਰ ਦੂਰ ਜਾ ਕੇ ਲੁਕ ਗਿਆ ਕਿਤੇ।
ਹਾਂਜੀ, ਲੁਕ ਗਿਆ, ਚੱਲ ਚੱਲਿਆ ਗਿਆ ਸੀਗਾ ਇੱਥੋਂ ਪਿੰਡ ਚੋਂ ਜੀ।
ਬਾਈ ਜੀ ਬੜੀ ਦੁੱਖ ਦੀ ਗੱਲ ਹੈ। ਕਿੰਨੀ ਕੁ ਉਮਰ ਸੀ ਤੁਹਾਡੀ ਵਾਈਫ ਦੀ?
ਉਹਦੀ ਤਕਰੀਬਨ ਪੈਂਤੀ ਕੁ ਸਾਲ ਦੀ।
ਕਹਿੰਦੇ ਕਿੰਨੇ ਬੱਚੇ ਨੇ ਤੁਹਾਡੇ?
ਤਿੰਨ ਬੱਚੇ ਆ ਜੀ, ਵੱਡਾ ਪੰਦਰਾਂ ਸਾਲ ਦਾ ਜੀ, ਆਹ ਗੁੜੀਆ ਬੈਠੀ ਆ ਜੀ, ਇਹ ਦਸ ਸਾਲ ਦੀ ਹੈ, ਇੱਕ ਆਹ ਛੋਟਾ।
ਕਿੰਨੀ ਕਿੰਨੀ ਉਮਰ ਦੇ ਬੱਚੇ? ਹੂੰ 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 ਕੀ ਕਹਿਣਾ ਚਾਹੋਗੇ, ਜਿੱਦਾਂ ਹੁਣ ਅਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਰੱਖਦੇ ਹਾਂ, ਉਹਨਾਂ ਦੇ ਉੱਤੇ ਵਿਸ਼ਵਾਸ ਜਤਾਉਂਦੇ ਹਾਂ, ਕੀ ਲੱਗਦਾ ਤੁਹਾਨੂੰ ਵੀ ਇਹ ਵਿਸ਼ਵਾਸ ਦੇ
ਹਾਂ ਨਿਕਾ।
ਕੋਈ ਵਿਸ ਕੋਈ ਵਿਸ਼ਵਾਸ ਨਹੀਂ, ਕੋਈ ਵਿਸ਼ਵਾਸ ਨਹੀਂ ਰਿਹਾ ਇਸ ਗੱਲ 'ਤੇ।
ਬਾਅਦ? ਹੂੰ ਹੂੰ
ਮੇਰਾ ਤਾਂ ਇਹ ਆ ਵੀ ਇਹਨਾਂ ਨੂੰ ਮੂੰਹ ਹੀ ਨਾ ਲਾਓ ਬਸ।
ਹੂੰ ਹੂੰ
ਮੇਰੇ ਜੋ ਮੇਰੇ ਨਾਲ ਹੋ ਗਿਆ, ਉਹ ਕਿਸੇ ਹੋਰ ਨਾਲ ਨਾ ਹੋਵੇ।
ਰਾਤ ਮੰਮਾ ਨੇ ਰੋਟੀ ਪਕਾ ਕੇ ਦਿੱਤੀ ਹੈ ਤੁਹਾਨੂੰ?
ਹਾਂਜੀ।
ਤੇ ਕਿੰਨੇ ਕੁ ਵਜੇ ਤੁਸੀਂ ਰੋਟੀ ਖਾਧੀ ਹੈ ਲਗਭਗ?
ਅਸੀਂ ਖਾਧੀ ਸੀਗੀ ਸੱਤ ਸੱਤ ਸਾਢੇ ਸੱਤ।
ਸਾਢੇ ਕੁ ਸੱਤ ਵਜੇ।
ਹਾਂਜੀ।
ਉਸ ਤੋਂ ਬਾਅਦ ਮੰਮਾ ਫਿਰ ਚਲੇ ਗਏ ਜਾਂ ਕੋਈ ਬੁਲਾਉਣ ਆਇਆ ਸੀ?
ਨਹੀਂ, ਇਹਨੂੰ ਨਹੀਂ ਮਿਲੇ,
ਹੈਂ?
ਉਹ ਉਸ ਤੋਂ ਬਾਅਦ ਮੈਂ ਮੈਂ ਤਾਂ ਬਾਹਰ ਚਲੇ ਗਿਆ ਸੀਗਾ।
ਇਹਨੂੰ ਮੰਮਾ ਨਹੀਂ ਮਿਲੇ, ਇਹ ਤਾਂ ਮੇਰੇ ਤੋਂ ਬਾਅਦ 'ਚ ਕਿਤੇ।
ਹਾਂ ਹਾਂ
ਉਹ ਬਾਅਦ 'ਚ ਮੈਨੂੰ ਡੈਡੀ ਦਾ ਫੋਨ ਆਇਆ ਵੀ ਕਹਿੰਦੇ ਹੈ ਨਾ ਤੇਰੀ ਮੰਮੀ ਦਾ ਫੋਨ ਨਹੀਂ ਲੱਗਦਾ ਹੈਗਾ।
ਹਾਂ
ਮੈਂ ਕਿਹਾ ਚੱਲ ਇੱਥੇ ਕਿਤੇ ਗਈ ਹੋਊਗੀ।
ਹਾਂ ਹੂੰ ਹੂੰ
ਫਿਰ ਬਾਅਦ 'ਚ ਮੈਨੂੰ ਫਿਰ ਫੋਨ ਆਇਆ, ਮੈਨੂੰ ਕਹਿੰਦੇ ਵੀ ਹੈ ਨਾ ਇੱਥੇ ਆਇਆ।
ਹੂੰ
ਮੈਂ ਜਦ ਉੱਥੇ ਜਾ ਕੇ ਦੇਖਿਆ ਉੱਥੇ ਲਾ।
ਹੂੰ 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 ਵੱਢ ਵੱਢ ਟੁੱਕ ਵੱਢੀ ਪਈ ਸੀ?
ਹਾਂ, ਨਹੀਂ, ਉਹ ਉਹਦੇ ਉਹਦੇ ਸਿਰ 'ਚ
ਦੇਖਣ ਯੋਗ ਹੈ ਹੀ ਨਹੀਂ ਸੀ।
ਹੂੰ
ਇੱਕ ਸੱਟ ਵੱਜੀ ਹੋਈ ਸੀਗੀ, ਇੱਕ ਮੂੰਹ 'ਤੇ ਬਾਲਾ ਮਾਰਿਆ ਹੋਇਆ ਸੀਗਾ ਅਤੇ ਇੱਕ ਉਹਦੇ ਗਰਦਨ।
ਹੂੰ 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 ਹੂੰ।
ਪਰਾਲੀ ਦਾ ਪਾੜਿਆ ਜੀ ਸਾਰਾ।
ਹੋਰ ਕੀ ਕਹਿਣਾ ਚਾਹੋਗੇ ਬੇਟਾ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਉਹਨੂੰ ਫਾਂਸੀ ਹੋਵੇ,
ਸਖਤ ਤੋਂ ਸਖਤ ਸਜ਼ਾ ਮਿਲੀ ਬਸ।
ਹਾਂਜੀ।
ਫਾਂਸੀ ਹੋਵੇ ਜੀ ਉਹਨੂੰ ਜਿਹਨੇ ਕੀਤਾ ਇਹ।
ਹੂੰ।
ਕੌੜਾ
ਹਾਂ, ਤੁਹਾਡੀ ਨੂੰਹ ਦਾ ਕੀ ਨਾਂ ਸੀ?
ਸਤਪਾਲ।
ਸਤਪਾਲ। ਕੀ ਕਹਿਣਾ ਚਾਹੋਗੇ ਮਾਤਾ ਜੀ?
ਅਸੀਂ ਕਹਿੰਦੇ ਜੀ ਜਿਹੇ ਜਿਹੀ ਉਹਨੇ ਸਜ਼ਾ ਮਿਲੀ ਆ, ਉਹ ਜਿਹੀ ਦੇਣੀ ਚਾਹੀਦੀ ਆ।
ਵੀ ਜਿੱਦਾਂ ਦੀ ਜਿਵੇਂ ਉਹਨੇ ਉਹਨੂੰ ਮੌਤ ਦੇ ਘਾਟ ਉਤਾਰਿਆ ਹੈ।
ਹਾਂ ਹਾਂ, ਉਵੇਂ ਹੋਣੀ ਚਾਹੀਦੀ ਆ। ਇਹ ਤਾਂ ਹਟਣਗੇ ਨਹੀਂ, ਭਈਆਂ ਨੇ ਹਟਣਾ ਨਹੀਂ, ਉਹਨਾਂ ਨੇ ਬਿਹਾਰੀ ਆ ਜੀ, ਹਰਾਮੀ ਜੀ ਆ।
ਹਾਂ ਹੂੰ ਹੂੰ
ਹੁਣ ਦੇਖਾਂ ਅਜੇ ਸਾਡਾ ਘਰ ਬਰਬਾਦ ਕਰਤਾ ਉਹਨੇ। ਅੱਜ ਮੇਰੇ ਘਰੇ ਮੈਂ ਕਿੱਥੋਂ ਨਿਆਣਾ ਨਹੀਂ ਸਾਂਭ ਲੂੰਗੀ, ਉਹੀ ਕਰਨ ਵਾਲੀ ਸੀ।
ਕੀ ਕੰਮ ਕਰਦੀ ਸੀ ਸ- ਅਹ ਸਤਪਾਲ ਕੌਰ?
ਉਹ ਦਿਹਾੜੀ ਜੋਟੇ ਕਰਦੀ ਸੀ ਉਹ ਵੀ, ਆ ਨਰੇਗਾ ਵਾਲਿਆਂ ਨਾਲ ਚਲੀ ਜਾਂਦੀ ਸੀਗੀ, ਕੁੜੀਆਂ ਜਿਵੇਂ ਜਾਂਦੀਆਂ ਹੁੰਦੀਆਂ ਨੇ।
ਹੂੰ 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 ਹੂੰ
ਹੁਣ ਬਿਸਕੁਟ ਕੱਢਦੇ ਸੀਗੇ, ਮੁੰਡੇ ਨਾਲ ਲੱਗੀ ਸੀ ਬਿਸਕੁਟ ਵਾਲੇ ਨਾਲ।
ਹੂੰ
ਹਾਂ, ਹੁਣ ਕੱਲ੍ਹ ਸਾਜਰੇ ਆ ਗਈ, ਹੁਣ ਪਤਾ ਨਹੀਂ ਕੀ ਗੱਲ ਹੋ ਗਈ, ਕਹਿੰਦੀ ਮੇਰਾ ਕੰਮ ਆ।
ਹੂੰ ਹੂੰ
ਉਦੋਂ ਬਾਅਦ ਚ ਪਤਾ ਨਹੀਂ ਦੇਖ ਲਾ, ਹੱਸਦੀ ਖੇਡਦੀ ਗਈ ਆ, ਕੁਛ ਨਹੀਂ ਬੱਚਾ ਨਹੀਂ ਪਤਾ ਪਾਪੀ ਨੇ ਕਿਵੇਂ ਉਹਨੇ ਸੱਦਿਆ ਕਿਵੇਂ ਨਹੀਂ, ਫੋਨ ਕਰਕੇ ਸੱਦੀ ਆ ਉਹ ਹੈਂ, ਉਹ ਪਰੇ ਲੈ ਗਿਆ।
ਹੂੰ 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 ਹੂੰ
ਸਾਨੂੰ ਨਹੀਂ ਪਤਾ ਉਹਦੇ ਨਾਲ ਕੀ ਕਰਿਆ ਉਹਨੇ ਕੀ ਨਹੀਂ, ਬੇਹਈ ਕਰੀ ਉਸਨੇ।
ਹੂੰ।
ਇਹੋ ਜਿਹਾ ਕੁਛ ਉਹਦੇ ਨਾਲ ਹੋਣਾ ਚਾਹੀਦਾ ਵਾ, ਇਹੋ ਜਿਹੇ ਨੂੰ ਬਾਹਰ ਕੱਢਣਾ ਚਾਹੀਦਾ ਇਹਨਾਂ ਨੂੰ। ਇਹ ਗੌਰਮੈਂਟ ਕੱਢਦੀ ਨਹੀਂ ਗੀ ਇਹਨਾਂ ਨੂੰ।
ਕਿਹਨਾਂ ਨੂੰ ਬਾਹਰ ਕੱਢਣਾ ਚਾਹੀਦਾ?
ਆ ਜਿਹੜੇ ਭਈਏ ਨੇ ਹੈਗੇ ਕੰਜਰ, ਇਹੋ ਜਿਹਾ ਕੁਛ ਕਰਦੇ ਨੇ।
ਹੂੰ ਹੂੰ।
ਹਾਂ, ਬਸ ਦੇ ਘਰ ਉਜਾੜਤੇ ਇਹਨਾਂ ਨੇ, ਭੱਜ ਜਾਂਦੇ ਨੇ ਲੈ ਕੇ। ਹਾਂ, ਉਹ ਵੀ ਕਦੇ ਨਹੀਂ ਪਤਾ ਨਾ ਮੇਰੀ ਬੋਟੀ ਹੋ ਜਮਾਈ ਹੁਣ ਜਿਹੜਾ ਤੜਫਾ ਕੇ ਗਈ ਆ।
ਲਓ।
ਹੈਂ।
ਸੋ ਦੱਸ ਦਈਏ ਕਿ ਪਿੰਡ ਸਿਆੜ ਸਤਪਾਲ ਕੌਰ ਦੇ- ਸਤਪਾਲ ਕੌਰ, ਜਿਸ ਦਾ ਕਿ ਕਤਲ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਕਰ ਦਿੱਤਾ ਗਿਆ, ਉਸ ਦੇ ਘਰ ਉਸ ਦੇ ਪਤੀ, ਬੱਚਿਆਂ ਤੇ ਉਸ ਦੀ ਸੱਸ ਦੇ ਨਾਲ ਗੱਲਬਾਤ ਕੀਤੀ ਹੈ। ਇਹਨਾਂ ਦਾ ਕਹਿਣਾ ਹੈ ਕਿ ਜਿੱਥੇ ਇਹਨਾਂ ਨੇ ਉਸ ਪ੍ਰਵਾਸੀ ਮਜ਼ਦੂਰ ਦੇ ਖਿਲਾਫ ਇਹ ਮੰਗ ਕੀਤੀ ਹੈ ਕਿ ਇਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਉੱਥੇ ਹੀ ਇਹ ਕਹਿ ਰਹੇ ਨੇ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਇਹਨਾਂ ਨੂੰ ਪੰਜਾਬ ਚੋਂ ਜਾਂ ਇੱਥੋਂ ਕੱਢ ਦੇਣਾ ਚਾਹੀਦਾ ਹੈ। ਚਾਹੇ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਅਸੀਂ ਨਹੀਂ ਕਹਿੰਦੇ ਇਸ ਚੀਜ਼ ਲਈ, ਪਰ ਇਹਨਾਂ ਨੇ ਜ਼ਰੂਰ ਅਖਰੋਸ਼ ਕਹਿ ਦਈਏ ਤਾਂ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ ਪ੍ਰਵਾਸੀ ਲੋਕਾਂ ਦੇ ਖਿਲਾਫ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਸਾਡਾ ਜਿਹੜਾ ਘਰ ਆ ਉਹ ਇੱਕ ਵਈਏ ਵੱਲੋਂ ਵੀ- ਜਿਹੜਾ ਕਿ ਬਿਹਾਰ ਦਾ ਰਹਿਣ ਵਾਲਾ ਸੀ, ਉਸ ਵੱਲੋਂ ਉਜਾੜ ਦਿੱਤਾ ਗਿਆ ਹੈ। ਦੱਸ ਦਈਏ ਸਤਪਾਲ ਕੌਰ ਦੇ ਤਿੰਨ ਬੱਚੇ ਨੇ, ਜਿਸ ਦੇ ਵਿੱਚ ਉਹਦੇ ਦੋ ਲੜਕੇ ਤੇ ਇੱਕ ਲੜਕੀ ਆ ਛੋਟੀ, ਤੇ ਹੱਸਦਾ ਵਸਦਾ ਜਿਹੜਾ ਪਰਿਵਾਰ ਹੈ ਇੱਕ ਮਜ਼ਦੂਰ ਵੱਲੋਂ ਉਜਾੜ ਦਿੱਤਾ ਗਿਆ ਹੈ। ਸੋ ਤੁਸੀਂ ਦੇਖਦੇ ਰਹੋ ਡੇਲੀ ਪੋਸਟ ਤੇ ਮੈਂ ਰਾਣਾ ਸਾਹਿਬ ਤੋਂ ਸੰਜੀਵ ਲਹਿਰ।